ਅੱਜ ਇਸ ਬੰਗੇ ਦੀ ਸ਼ਹੀਦਾਂ ਦੀ ਧਰਤੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਮਾਰਕ ਦੇ ਉੱਪਰ ਉਹਨਾਂ ਦੇ ਪਿੰਡ ਖੱਟੜ ਖਲਾਂ ਦੇ ਉੱਪਰ ਜਾ ਕੇ ਫਿਰ ਇੱਕ ਵਾਰ ਦੁਬਾਰਾ ਲਗਮਸਤਫ ਹੋਣ ਦਾ ਮੌਕਾ ਮਿਲਿਆ ਇਸ ਪੰਜਾਬ ਦੀ ਔਰ ਇਸ ਇਲਾਕੇ ਦੀ ਸੱਚੀ ਤੇ ਸੁੱਚੀ ਸੇਵਾ ਕਰਨ ਵਾਸਤੇ ਆਸ਼ੀਰਵਾਦ प्राप्त करना मौका मिलया और ਉਸ ਤੋਂ ਬਾਅਦ ਰਾਜਾ ਸਾਹਿਬ ਦੇ ਮਜਾਰੇ ਦੇ ਉੱਪਰ ਜਾ ਕੇ ਉੱਥੇ ਨਤਮਸਤਕ ਹੋ ਕੇ ਉਸ ਪਵਿੱਤਰ ਸਥਾਨ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੋਂ ਬਾਅਦ ਅੱਜ ਤੁਹਾਡੇ ਕੋਲੇ ਹਾਜ਼ਰ ਹੋਏ ਆਂ ਔਰ ਉੱਥੇ ਗੁਰੂ ਮਹਾਰਾਜ ਦੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਣਾ ਸੀ ਉਸ ਗੱਲ ਦੀ ਸੇਵਾ ਦੇ ਵਿੱਚ ਵੀ ਗੁਰੂ ਮਹਾਰਾਜ ਨੇ ਉਹ ਸੇਵਾ ਦਾ ਹਿੱਸਾ ਬਣਨ ਵਾਸਤੇ ਵੀ ਸ਼ਿਰਕਤ ਦਿੱਤੀ ਔਰ ਹੁਣ ਤੁਹਾਡੇ ਵਿੱਚ ਅੱਜ ਬੰਗੇ ਹਲਕੇ ਦੇ ਬਰੇ ਕਾਂਗਰਸ ਪਾਰਟੀ ਦੇ ਮਿਹਨਤੀ ਤੇ ਜੁਝਾਰੂ ਪਿੰਡਾਂ ਵਿੱਚ ਕੰਮ ਕਰਕੇ ਪਾਰਟੀ ਦੇ ਝੰਡੇ ਨੂੰ ਮਜ਼ਬੂਤ ਰੱਖਣ ਵਾਲੇ ਸਾਰੇ ਹੀ ਸਤਕਾਰਤ ਬਜ਼ੁਰਗਾਂ ਦਾ ਨੌਜਵਾਨਾਂ ਦਾ ਮੈਂਬਰ ਸਹਿਬਾਨਾਂ ਦਾ ਸਰਪੰਚ ਸਹਿਬਾਨਾਂ ਦਾ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਹਿਬਾਨਾਂ ਦਾ شہر سڈے سارے کانگریس پارٹی دے آگو سہبانہ دا اور منچ دے سارے علاقے دے کانگریس پارٹی دے سینہ لیڈر سہبانہ دا میری ماما دا پینا دا ستبیر جی دا میرے بزرگان دے نیڑ لے ساتھی ترلوچن سون صاحب کا سارے دے پردان منگو مندوپور صاحب دا سارا کا سہیوگ ہویا تھوڑا سارے سارا دل دیاں گہرائیاں تو ਜੋ ਪਿਆਰ ਆਸ਼ੀਰਵਾਦ ਤੇ ਸਤਿਕਾਰ ਤੁਸੀਂ ਮੈਨੂੰ ਅੱਜ ਉਰੇ ਪਹੁੰਚਣ ਤੇ ਦਿੱਤਾ ਹੈ ਸਿਰਫ ਇੱਕ ਗੱਲ ਕਰਕੇ ਕਿ ਮੈਂ ਕਾਂਗਰਸ ਪਾਰਟੀ ਦਾ ਇਸ ਹੱਥ ਪੰਜੇ ਦਾ ਇੱਕ ਸੱਚਾ ਸੁੱਚਾ ਸਪਾਹੀਆਂ ਔਰ ਕਾਂਗਰਸ ਪਾਰਟੀ ਦਾ ਵਫਾਦਾਰ ਪਰਿਵਾਰ ਦੇ ਵਿੱਚੋਂ ਆਉਣਾ ਤੁਹਾਡਾ ਸਾਰਿਆਂ ਦਾ ਮੈਂ ਸੀਸ ਝੁਕਾ ਕੇ ਤੁਹਾਨੂੰ ਸਾਰਨ ਨਮਸਕਾਰ ਕਰਦਾ ਜਿਸ ਤਰ੍ਹਾਂ ਇਸ ਮੰਚ ਤੋਂ ਕਿਹਾ ਗਿਆ ਸਾਡੇ ਪਰਿਵਾਰ ਨੂੰ ਹਮੇਸ਼ਾ ਕਾਂਗਰਸ ਪਾਰਟੀ ਨੇ ਵੱਡੀ ਸੇਵਾ ਦਿੱਤੀ ਹੈ ਮੇਰੇ ਬਜ਼ੁਰਗਾਂ ਦੇ ਆਕਾਲ ਚਲਾਣਾ ਹੋਣ ਤੋਂ ਪਹਿਲਾਂ ਪੂਰੇ ਸਾਰੇ ਮੈਂਬਰ ਸਹਿਬਾਨ ਦਾਸਰੇ ਸੀ ਕਿ ਜਿੰਨਾ ਕੰਮ ਮੰਡੀ ਬੋਰਡ ਵਿਭਾਗ ਦਾ ਇਸ ਇਲਾਕੇ ਦੇ ਨਾਲ ਜੁੜਿਆ ਸੀ ਚਾਹੇ ਉਹ ਸੜਕ ਦਾ ਸੀ ਤੇ ਚਾਹੇ ਪੂਲ ਦਾ ਸੀਗਾ ਉਸ ਕੰਮ ਨੂੰ ਮੇਰੇ ਬਜ਼ੁਰਗਾਂ ਨੂੰ ਉਸ ਕੰਮ ਕਰਨ ਵਾਸਤੇ ਮੇਰੇ ਬਜ਼ੁਰਗਾਂ ਨੂੰ ਮੌਕਾ ਮਿਲਿਆ ਔਰ ਉਸ ਤੋਂ ਬਾਅਦ ਮੈਨੂੰ ਬਤੌਰ ਸੂਬੇ ਦੇ युथ कांग्रेस ਤੋਂ ਮੇਰਾ ਜੀਵਨ ਚੱਲੂ ਹੋਇਆ ਔਰ ਮੇਰੇ ਸਾਰੇ ਬਲਾਕਾਂ ਦੇ ਵਿੱਚ ਯੂਥ ਕਾਂਗਰਸ ਦੇ ਸਾਥੀ ਸਹਿਬਾਨ ਜ਼ਿਲ੍ਹੇ ਦੇ ਵਿੱਚ ਕੰਮ ਕਰਨ ਵਾਲੇ ਮੇਰੇ ਯੂਥ ਕਾਂਗਰਸ ਦੇ ਸਾਥੀ ਸਹਿਬਾਨ ਔਰ ਉਸ ਤੋਂ ਬਾਅਦ ਬਤੌਰ ਐਮਪੀ ਬਣ ਕੇ ਸਮੁਰਤੋ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਔਰ ਫਿਰ ਪੰਜਾਬ ਦਾ ਵਜ਼ੀਰ ਬਣ ਕੇ ਚਾਹੇ ਐਜੂਕੇਸ਼ਨ ਦਾ ਮਹਿਕਮਾ ਸੀ ਸਿੱਖਿਆ ਦਾ ਤੇ ਚਾਹੇ ਸੜਕਾਂ ਦਾ ਮਹਿਕਮਾ ਸੀ ਦੋਹੇ ਮਹਿਕਮੇ ਵਿੱਚ ਚੰਗੇ ਤਰੀਕੇ ਨਾਲ ਆਪਣੀ ਸਮਝ ਨਾਲ ਆਪਣੇ ਬਿਹਤੂ ਲਾਲ ਆਪਣੀ ਸਾਦਗੀ ਨਾਲ ਇਮਾਨਦਾਰੀ ਤੇ ਸੱਚਾਈ ਨਾਲ ਆਪਣੇ ਉਸ ਮਹਿਕਮੇ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਇਸ ਨਿਮਾੜੇ ਜੇ ਦਾਸ ਨੂੰ ਮੌਕਾ ਮਿਲਿਆ ਔਰ ਇੱਕੋ ਹੀ ਗੱਲ ਹੈ ਚੰਗੇ ਤਰੀਕੇ ਨਾਲ ਲੋਕਾਂ ਦੀ ਜੋ ਜ਼ਰੂਰਤ ਸੀ ਉਸ ਕੰਮ ਨੂੰ ਚੰਗੇ ਤਰੀਕੇ ਨਾਲ ਤੁਹਾਡੇ ਸਾਹਮਣੇ ਤੇ ਪੰਜਾਬ ਦੇ ਵਿੱਚ ਕਰਕੇ ਰੱਖ ਸਕਿਆ ਔਰ ਅੱਜ ਚੋਣਾਂ ਆਈਆਂ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਔਰ ਪਾਰਟੀ ਦੇ ਅਲਾ ਕਮਾਨ ਨੇ ਇਸ ਕਾਂਗਰਸ ਪਾਰਟੀ ਦੇ ਪਰਿਵਾਰ ਨੂੰ ਤੁਹਾਡੇ ਵਿੱਚ ਸੇਵਾ ਐਸ ਗੁਰੂ ਦੀ ਨਗਰੀ ਸ਼ਹੀਦਾ ਦੀ ਨਗਰੀ ਦੀ ਸੇਵਾ ਐਸ ਪਰਿਵਾਰ ਨੂੰ ਤੇ ਮੇਰੇ ਜ਼ੁਮੇ ਉੱਪਰ ਪਾਈ ਐ ਔਰ ਮੈਂ ਆ ਕੇ ਅੱਜ ਜਦੋਂ ਮੈਂ ਤੁਹਾਡੇ ਇਲਾਕੇ ਵਿੱਚ ਆ ਰਿਹਾ ਸੀ ਜਦੋਂ ਮੈਂ ਬੰਗੇ ਇਲਾਕੇ ਦੀ ਇਹ ਸ਼ਹੀਦਾ ਦੀ ਧਰਤੀ ਦੇ ਉੱਪਰ ਆ ਰਿਹਾ ਸੀ ਮੇਰੇ ਮਨ ਦੇ ਵਿੱਚ ਡਰ ਸੀ ਅੱਜ ਮੇਰੇ ਮਨ ਦੇ ਵਿੱਚ ਇਹ ਅਨਸਕਾ ਦਾ ਡਰ ਸੀ ਕਿ ਪਤਾ ਨਹੀਂ ਕਿੰਨਾ ਅਸ਼ੀਰਵਾਦ ਤੇ ਪਿਆਰ ਇਸ ਇਲਾਕੇ ਦੇ ਲੋਕ ਮੈਨੂੰ ਦੇਣਗੇ ਪਰ ਮੈਂ ਇਹ ਸਮਝਦਾ ਐ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਆਪਣੇ ਆਪ ਨੂੰ ਵਿਜੇਂਦਰ ਸਿੰਘਲਾ ਸਮਝ ਕੇ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਆਪਣੇ ਆਪ ਨੂੰ ਇਸ ਚੋਣ ਨੂੰ ਆਪਣੀ ਚੋਣ ਸਮਝ ਕੇ ਅੱਜ ਵੱਡੀ ਗਿਣਤੀ ਵਿੱਚ ਆ ਕੇ ਮੈਨੂੰ ਅਸੀਰਵਾਦ ਦੇਣ ਦੀ ਗੱਲ ਕੀਤੀ ਹੈ ਮੈਂ ਤੁਹਾਡਾ ਸਾਰਿਆਂ ਦਾ ਜਿੰਦਾਬਾਦ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਰਿਣੀ ਹੈ ਔਰ ਤੁਹਾਡਾ ਧੰਨਵਾਦ ਕਰਦਾ ਮੈਂ ਇੱਕ ਗੱਲ ਦਾ ਵਾਅਦਾ ਤੁਹਾਡਾ ਕਰਨ ਵਾਸਤੇ ਆਇਆ ਮੈਨੂੰ 2009 ਦੇ ਵਿੱਚ ਕਾਂਗਰਸ ਪਾਰਟੀ ਨੇ ਪਹਿਲੀ ਵਾਰ ਮੈਨੂੰ ਪੰਜਾਬ ਦਾ ਯੂਥ ਕਾਂਗਰਸ ਦਾ ਪ੍ਰਧਾਨ ਹੋਣ ਤੋਂ ਬਾਅਦ ਸੰਗਰੂਰ ਦੀ ਧਰਤੀ ਦੇ ਉੱਪਰ ਜਾ ਕੇ ਚੋਣ ਲੜਨ ਵਾਸਤੇ ਮੈਨੂੰ ਮੌਕਾ ਦਿੱਤਾ 5 ਸਾਲ ਮੈਨੂੰ ਕੰਮ ਕਰਦਾ ਉਥੇ ਲੋਕਾਂ ਦੇ ਵੱਲੋਂ ਆਸ਼ੀਰਵਾਦ ਮਿਲਿਆ بڑے ਲੀਡਰਸ਼ਿਪ ਢੀंसा ਸਾਹਿਬ ਉਥੇ ਮੇਰੇ ਬਜ਼ੁਰਗਾਂ ਦਾ ਉਹਨਾਂ ਨਾਲ ਵੀ ਬੜਾ ਨੇੜ ਦਾ ਰਿਸ਼ਤਾ ਸੀ ਪਰ ਮੇਰੀ ਕੋਈ ਸੋਚ ਹੁੰਦੀ ਆ ਮੈਂ ਕਦੇ ਕਿਸੇ ਆਪਣੇ ਵਿਰੋਧੀ ਦੇ ਖਿਲਾਫ ਨਹੀਂ ਕਦੇ ਗੱਲ ਕਰਦਾ ਮੈਂ ਸਿਰਫ ਆਪਣੀ ਗੱਲ ਕਰਦਾ ਮੈਂ ਸਿਰਫ ਇਹ ਦੱਸਣਾ ਚਾਹੁੰਦਾ ਹਾਂ ਕਿ ਮੇਰੀ ਕੀ ਸੋਚ ਹੈ ਆਪਣੇ ਵਾਸਤੇ ਆਪਣੇ ਲੋਕਾਂ ਵਾਸਤੇ ਮੈਂ ਆਪਣੇ ਇਲਾਕੇ ਵਾਸਤੇ ਆਪਣੀ ਪਾਰਟੀ ਦੇ ਚੰਡੇ ਨੂੰ ਆਪਣੇ ਪਿੰਡਾਂ ਵਿੱਚ ਕੰਮ ਕਰਨ ਵਾਲੇ ਵਰਕਰਾਂ ਨੂੰ ਕਿਸ ਤਰ੍ਹਾਂ ਮਜ਼ਬੂਤ ਕਰ ਸਕਦਾ ਹਾਂ ਮੈਂ ਹਮੇਸ਼ਾ ਉਸ ਗੱਲ ਨੂੰ ਆਪਣੇ ਲੋਕਾਂ ਦੇ ਸਾਹਮਣੇ ਰੱਖਿਆ ਹੈ ਔਰ ਮੈਂ ਧੰਨਵਾਦ ਕਰਨਾ ਕਰਨਾ ਚਾਹੁੰਦਾ ਸੰਗਰੂਰ ਦੇ ਲੋਕਾਂ ਦਾ ਜਿਨਾਲੇ 5 ਸਾਲ ਵਾਸਤੇ ਮੈਨੂੰ ਸੰਗਰੂਰ ਦੀ ਜ਼ਿੰਮੇਵਾਰੀ ਦਿੱਤੀ ਔਰ ਮੈਂ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਪਹੁੰਚਿਆ ਔਰ ਮੈਨੂੰ ਜਾ ਕੇ ਉੱਥੇ ਸਿਮੂ ਇਲਾਕੇ ਦੇ ਲੋਕਾਂ ਦੀ ਗੱਲ ਨੂੰ ਚੰਗੇ ਤਰੀਕੇ ਨਾਲ ਰੱਖਣ ਦਾ ਮੌਕਾ ਮਿਲਿਆ ਅੱਜ ਇਹ ਮੇਰੇ ਸਾਹਮਣੇ ਬੀਬੀਆਂ ਬੈਠੀਆਂ ਮੈਂ ਗੱਲ ਕਰ ਰਿਹਾ ਸੀ ਬੀਬੀਆਂ ਦੇ ਨਾਲ ਬੀਬੀਆਂ ਨੇ ਕਿਹਾ ਸਾਡੀ ਨਰੀਗਾ ਦੀ ਦਿਹਾੜੀ ਦਾ ਕੀ ਹੋਊਗਾ ਮੈਂ ਬੀਬੀਆਂ ਤੁਹਾਨੂੰ ਕਿਹੜਾ ਚੋਣ ਹੈ ਜੇ ਨਰੀਗਾ ਦਾ ਕਾਨੂੰਨ ਬਣਿਆ ਸੀ ਤੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਬਣਾਇਆ ਸੀ ਡਾਕਟਰ ਮਨਮੋਹਨ ਸਿੰਘ ਜੀ ਨੇ ਇਹਨੂੰ ਬਣਾਇਆ ਸੀ ਰਾਹੁਲ ਗਾਂਧੀ ਜੀ ਸੋਚ ਨੇ ਇਸ ਕਾਨੂੰਨ ਨੂੰ ਹਿੰਦੁਸਤਾਨ ਦੇ ਵਿੱਚ ਬਣਾ ਕੇ ਸਾਨੂੰ ਰੋਜ਼ਗਾਰ ਦੀ ਗਾਰੰਟੀ ਦਿੱਤੀ ਸੀ ਔਰ ਅੱਜ ਅਗਰ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਨੇ ਗਾਰੰਟੀ ਦੀ ਗੱਲ ਕੀਤੀ ਹੈ ਤਾਂ ਨਰੀਗਾ ਦੀ ਦਿਹਾੜੀ ਨੂੰ ਉੱਪਰ ਕਰਨ ਦੀ ਗੱਲ ਵੀ ਕਾਂਗਰਸ ਨੇ ਕੀਤੀ ਹੈ ਤੇ ਕਿਸਾਨ ਭਰਾਵਾਂ ਦੇ ਜਿਹੜਿਆ ਐਮਐਸਪੀ ਦੀ ਗਾਰੰਟੀ ਦੀ ਗੱਲ ਹੈ ਉਹ ਵੀ ਗੱਲ ਕਾਂਗਰਸ ਪਾਰਟੀ ਨੇ ਕੀਤੀ ਹੈ ਮੈਂ ਇਹ ਜ਼ਰੂਰ ਸਮਝਦਾ ਜਦੋਂ ਆਪਾਂ ਸਾਰੇ ਲੋਕ ਚਾਹੇ ਗਰੀਬ ਲੋਕ ਹੈ ਚਾਹੇ ਸਾਡੇ ਪਿੰਡਾਂ ਚ ਕੰਮ ਕਰਨ ਵਾਲੇ ਲੋਕ ਹੈ ਚਾਹੇ ਸਾਡੇ ਕਿਸਾਨ ਵੀਰ ਹੈ ਤੇ ਚਾਹੇ ਮੰਡੀ ਚ ਕੰਮ ਕਰਨ ਵਾਲੇ ਆੜਤੀਏ ਵੀਰਾਂ ਚਾਹੇ ਦੁਕਾਨਦਾਰ ਭਰਾ ਹੈ ਜਦੋਂ ਤੱਕ ਅਸੀਂ ਸਾਰੇ ਇਕੱਠੇ ਹੋ ਕੇ ਕਾਰੋਬਾਰ ਦੇ ਵਿੱਚ ਮਜ਼ਬੂਤੀ ਨਹੀਂ ਕਰਾਂਗੇ ਤਦ ਤੱਕ ਸਾਡੀ ਆਰਥਿਕਤਾ ਮਜ਼ਬੂਤ ਨਹੀਂ ਹੋ ਸਕਦੀ ਸਾਡਾ ਸੂਬਾ ਨਹੀਂ ਅੱਗੇ ਜਾ ਸਕਦਾ ਤੇ ਸਾਡੇ ਲੋਕ ਅੱਗੇ ਨਹੀਂ ਜਾ ਸਕਦੇ ਔਰ ਮੈਂ ਤੁਹਾਨੂੰ ਇਹ ਕਹਿਣਾ ਚਾਹਨਾ ਅੱਜ ਸੰਗਰੂਰ ਦੇ ਵਿੱਚ ਬੜੀ ਲੋੜ ਸੀ ਕੈਂਸਰ ਦੇ ਹਸਪਤਾਲ ਦੀ ਅੱਜ ਸੰਗਰੂਰ ਦੇ ਵਿੱਚ ਲੋੜ ਸੀ ਪੀਡੀਆ ਦੇ ਹਸਪਤਾਲ ਦੀ ਸਤਵੀਰ ਜੀ ਨੇ ਕਿਹਾ ਸੂਨ ਸਾਹਿਬ ਨੇ ਕਿਹਾ ਮੈਨੂੰ ਇਸ ਗੱਲ ਦੀ ਤਸੱਲੀ ਹੈ ਅਗਰ ਮੈਂ 5 ਸਾਲ ਉਥੇ ਕੰਮ ਕੀਤਾ ਤੁਸੀਂ ਸਾਰੇ ਜਾਣਦੇ ਹੋ ਕਿ ਪੀਜੀਐ ਦਾ ਬੜਾ ਹਸਪਤਾਲ ਚੰਡੀਗੜ੍ਹ ਦੇ ਵਿੱਚ ਹੈ ਔਰ ਪੀਜੀਐ ਦਾ ਹਸਪਤਾਲ 1954 ਦੇ ਵਿੱਚ ਬਣਿਆ ਸੀ ਚੰਡੀਗੜ੍ਹ ਚ ਤੇ 1954 ਤੋਂ ਬਾਅਦ ਜੇ ਦੂਜਾ ਪੀਜੀਐ ਦਾ ਹਸਪਤਾਲ ਪੂਰੇ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਬਾਅਦ ਖੜਾ ਹੋਇਆ ਤਾਂ ਸਮੂਰ ਦੇ ਵਿੱਚ ਖੜਾ ਕਰਕੇ ਦਿੱਤਾ ਜਿੰਦਾਬਾਦ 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 cancer ਦੀ ਬਿਮਾਰੀ ਪੂਰੇ ਪੰਜਾਬ ਦੇ ਮਾਲਵੇ ਇਲਾਕੇ ਚੋ cancer ਦੀ ਬਿਮਾਰੀ ਨੇ ਲੋਕਾਂ ਨੂੰ ਬਹੁਤ ਤੰਕੀਤਾ ਸੀ ਔਰ cancer ਦੀ ਇੱਕ ਪੂਰੀ ਮਰੀਜ਼ਾਂ ਦੀ ਟ੍ਰੇਨ ਭਰ ਕੇ ਬੀਕਾਨੇਰ ਜਾਇਆ ਕਰਦੀ ਸੀ ਇਲਾਜ ਵਾਸਤੇ ਔਰ ਮੈਂ ਡਾਕਟਰ ਮਨਮੋਨ ਸਿੰਘ ਜੀ ਨੂੰ ਕਿਹਾ ਕਿ ਸਾਡੇ ਸੰਗੁਰ ਦੇ ਵਿੱਚ cancer ਦਾ ਹਸਪਤਾਲ ਹੋਣਾ ਚਾਹੀਦਾ ਔਰ ਮੈਨੂੰ ਤਸੱਲੀ ਹੈ ਅੱਜ ਇਹ ਕਹਿ ਕੇ کہ اج ویچ سو منجیاں دا کینسر دا ہسپتال ودیا طریقے نا ٹاٹا دے لوگ چلا رہے ہیں اور پچانوے پرسنٹ مریضان دا علاج مفت کے <سؤال> دا ہو رہا ایک پیسہ خرچ ہوگا خرچنے کا کھیارا ہوم ستھال جان والیا ریل گڈیا کی گل وپاری ورگ واسطے وپار دے کے دنال ਸੰਗਰੂਰ ਨੂੰ ਜੋੜਨ ਦੀ ਗੱਲ ਹੋਵੇ ਵਜ਼ੀਰ ਬਣ ਕੇ ਸਕੂਲਾਂ ਦੀ ਗੱਲ ਹੋਵੇ ਸਾਡੀਆਂ ਸੜਕਾਂ ਦੀ ਗੱਲ ਹੋਵੇ ਪਿੰਡਾਂ 'ਚ ਕੈਮਰੇ ਲਾਉਣ ਦੀ ਗੱਲ ਹੋਵੇ ਸ਼ਹਿਰ ਦੇ ਵਿੱਚ ਸੀਵਰੇਜ ਤੇ ਪਾਣੀ ਤੇ ਨਾਲ ਅੰਟਰਲੋਕਿੰਗ ਟਾਇਲ ਲਾਉਣ ਦੀ ਗੱਲ ਹੋਵੇ ਅੱਜ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਜੇ ਤੁਸੀਂ ਲੋਕ ਸੰਗਰੂਰ ਦੇ ਵੱਸ ਜਾ ਕੇ ਕਿਸੇ ਨਾਲ ਗੱਲ ਕਰੋ ਜਾਂ ਟੈਲੀਫੋਨ ਕਰਕੇ ਪੁੱਛੋ ਕੋਈ ਬੰਦਾ ਮੈਨੂੰ ਲੱਗਦਾ ਵਿਜੇਂਦਰ ਸਿੰਘਲਾ ਦੇ ਖਿਲਾਫ ਨਹੀਂ ਗਵਾਹੀ ਦੇਊਗਾ ਇਸ ਨਮਾਣੇ ਦੇ ਸੇਵਾਦਾਰ ਦੀ ਸੱਚੀ ਸੁੱਚੀ ਜੋ ਸੇਵਾ ਉਸ ਦੇ ਹੱਕ ਦੇ ਵਿੱਚ ਗਵਾਈ ਸੰਗੁਰ ਦੇ ਇਲਾਕੇ ਦੇ ਲੋਕ ਸਾਡੇ ਇਲਾਕੇ ਨੂੰ ਦੇਣਗੇ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹਨਾ ਅੱਜ ਆਪਾਂ ਸਾਰੇ ਅਗਰ ਆਪਾਂ ਦੇਸ਼ ਦੀ ਗੱਲ ਕਰਦੇ ਆਂ ਅੱਜ ਆਪਾਂ ਦੇਖਦੇ ਆਂ ਕਿ ਭਾਜਪਾ ਦੀ ਸਰਕਾਰ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਕਿਨਾਰਾ ਦਿੱਤਾ 400 ਪਾਰ ਦਾ ਤੇ ਸਾਨੂੰ ਸੋਚ ਰੱਖਣ ਦੀ ਲੋੜ ਹੈ ਕਿ ਇਹ ਭਾਜਪਾ ਨੇ 400 ਪਾਰ ਦਾ ਨਾਰਾ ਕਿਉਂ ਦਿੱਤਾ ਸ਼ਾਇਦ ਬਹੁਤ ਸਾਰੇ ਲੋਕ ਯੋਹ ਹੰਕਾਰੀ ਲੋਕ ਇਹ ਸੋਚਦੇ ਹੋਣਗੇ ਕਿ ਜੀ ਬੀਜੇਪੀ ਦਾ 400 ਸੀਟਾਂ ਆਣ ਗਿਆ ਜਾਂ ਲੋਕਾਂ ਨੂੰ 400 ਦੇ ਮਗਰ ਲਾ ਕੇ ਵੋਟਾਂ ਲੈ ਜਾਣਗੇ ਪਰ ਲੇਕਿਨ ਉਹਨਾਂ ਦਾ ਮਕਸਦ ਇਹ ਹੈ ਕਿ ਜਿਹੜਾ 바ਵਾ ਸਾਹਿਬ ਵੱਲੋਂ ਲਿਖਿਆ ਗਿਆ ਸੀ ਹਿੰਦੁਸਤਾਨ ਦਾ ਸੰਵਿਧਾਨ ਉਸ ਸੰਵਿਧਾਨ ਨੂੰ ਖਤਮ ਕਰਨ ਦੀ ਗੱਲ ਅੱਜ ਬੀਜੇਪੀ ਦੀ ਸਰਕਾਰ ਇਹ 400 ਪਾਰ ਦਾ ਨਾਰਾ ਦੇ ਕੇ ਕਰਨਾ ਚਾਹੁੰਦੀ ਹੈ ਪਰ ਕਿਸ ਤਰੀਕੇ ਦੇ ਨਾਲ ਸਾਡੀ ਸੂਬੇ ਦੀ ਸਰਕਾਰ ਨੇ ਪਿਛਲੇ 2 ਸਾਲ ਦੇ ਵਿੱਚ ਇਹ ਪੰਜਾਬ ਵਿੱਚ ਕਾਰਗੁਜ਼ਾਰੀ ਰੱਖੀ ਹੈ ਇਸ ਨੂੰ ਤੁਸੀਂ ਸਾਰੇ ਚੰਗੀ ਤਰੀਕੇ ਨਾਲ ਜਾਣਦੇ ਹੋ ਕੀ ਕੀ ਗੱਲਾਂ ਦਾ ਵਾਅਦਾ ਕੀਤਾ ਸੀ ਕੀ ਕੀ ਗੱਲਾਂ ਖਟਕੜ ਕਲਾਫ ਫੈਜ਼ ਆਜ਼ਮ ਸਰਦਾਰ ਭਗਤ ਸਿੰਘ ਦੀ ਸਮਾਦ ਦੇ ਉੱਪਰ ਜਾ ਕੇ ਕਿੰਨੇ ਕਿੰਨੇ ਵਾਅਦੇ ਤੇ ਕਿੰਨੇ ਜਿੰਨੀਆਂ ਗੱਲਾਂ ਵਾਲੇ ਕੀਤੇ ਸੀ ਇਹ ਤੁਸੀਂ ਸਾਰੇ ਜਾਣਦੇ ਹੋ ਅੱਜ ਮੌਕਾ ਆਇਆ ਹੈ ਜੇ ਅਸੀਂ ਅੱਜ ਵੋਟਾਂ ਦੇ ਤਹਿਤ ਸਹੀ ਤਰੀਕੇ ਦਾ ਫੈਸਲਾ ਨਾ ਕੀਤਾ ਤਾਂ ਤੁਸੀਂ ਦੇਖੋਗੇ ਹੰਕਾਰੀ ਲੋਕ ਇਹ ਹੰਕਾਰੀ ਪਾਰਟੀਆਂ ਦਾ ਹੌਸਲਾ ਹੋਰ ਖੁੱਲਜੂਗਾ ਕਿ ਜੇ ਸਾਡੇ ਲੋਕਾਂ ਨੂੰ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਤੰਗ ਹੋਣਾ ਪੈਣਾ ਹੈ ਔਰ ਮੈਂ ਇਹ ਗੱਲ ਜ਼ਰੂਰ ਸਮਝਦਾ ਹਾਂ ਮੈਂ ਥੋਨਿਕੋ ਗੱਲ ਦੀ ਬੇਨਤੀ ਕਰਨਾ ਹੈ ਇਹ ਚੋਣ ਮੇਰੀ ਕੱਲੇ ਦੀ ਚੋਣ ਨਹੀਂ ਹੈ ਇਹ ਆਪਣੀ ਸਭ ਦੀ ਚੋਣ ਹੈ ਔਰ ਵਾਦਾ ਮੇਰਾ ਹੈ ਤੁਸੀਂ ਇਸ ਚੋਣ ਨੂੰ ਆਪਣੇ ਆਪ ਨੂੰ ਵਿਜੇਂਦਰ ਸਿੰਘਾ ਸਮਝ ਕੇ ਲੜੋ ਤੁਹਾਡਾ ਇਹ ਭਰਾ ਤੁਹਾਡਾ ਇਹ ਬੱਚਾ ਤੁਹਾਨੂੰ ਤੁਹਾਡੀ ਪਿੱਠ ਦੇ ਉੱਪਰ ਹਮੇਸ਼ਾ ਖੜਾ ਮਿਲੂਗਾ ਤੁਹਾਡੇ ਨਾਲ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨ ਵਾਸਤੇ ਤੁਹਾਡਾ ਇਹ ਭਰਾ ਹਮੇਸ਼ਾ ਥੋੜਾ ਬੱਚਾ ਹਮੇਸ਼ਾ ਤੁਹਾਨੂੰ ਖੜਾ ਮਿਲੂਗਾ ਔਰ ਜੋ ਤੁਸੀਂ ਪਿਆਰ ਦਿੱਤਾ ਹੈ ਜੋ ਤੁਸੀਂ ਸਤਿਕਾਰ ਦਿੱਤਾ ਹੈ ਇਹ ਮੈਂ ਕਦੇ ਭੁੱਲ ਨਹੀਂ ਸਕਦਾ ਔਰ ਮੈਂ ਸਾਰੇ ਪਿੰਡਾਂ ਚ ਦੀ ਜਾ ਸਕਦਾ ਜੋ ਜੋ ਸਾਡੀ ਸਾਰੀ ਕਾਂਗਰਸ ਪਾਰਟੀ ਖੜੀ ਹੈ ਕਈ ਲੋਕ ਮੈਨੂੰ ਇਸ ਕਰਕੇ ਆਜੂਰੇ ਪਿਆਰ ਦੇਣ ਵਾਸਤੇ ਆਏ ਆ ਉਹ ਕਹਿੰਦੇ ਸੰਗੁਰ ਤੋਂ ਟੈਲੀਫੋਨ ਆਇਆ ਸੀ ਤੇ ਤੁਹਾਡੇ ਪ੍ਰੋਗਰਾਮ ਚ ਆ ਗਏ ਅੱਜ ਇਹ ਚੋਣ ਤੁਹਾਡੀ ਹੈ ਅੱਜ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ ਕਿਉਂਕਿ ਅੱਜ ਦੇਸ਼ ਨੂੰ ਕਾਂਗਰਸੀ ਲੋੜ ਹੈ ਆਪਾ ਦੇਖ ਰਹੇ ਆ ਕਿਸ ਤਰੀਕੇ ਨਾਲ ਕਿਸਾਨ ਭਰਾਵਾਂ ਨਾਲ ਤਸ਼ੱਦਦ ਹੋ ਰਹੀ ਹੈ ਕਿਸ ਤਰੀਕੇ ਦਾ ਮਾਹੌਲ ਪੰਜਾਬ ਚ ਚੱਲ ਰਿਹਾ ਹੈ ਇਹ ਪੰਜਾਬ ਵੱਲੋਂ ਦਾ ਸੂਬਾ ਹੈ ਕਈ ਵਾਰੀ ਲੋਕ ਆ ਕੇ ਧਰਮ ਦੇ ਨਾਮ ਤੇ ਕਈ ਚੀਜ਼ਾਂ ਦੇ ਨਾਮ ਤੇ ਵੋਟ ਬੰਗਲ ਲੱਗ ਜਾਂਦੇ ਆ ਇਸ ਗੱਲ ਤੋਂ ਖਿਆਲ ਰੱਖਣ ਦੀ ਲੋੜ ਹੈ ਜੇ ਕਿਤੇ ਵੋਟਾਂ ਵੰਡ ਗਈਆਂ ਤਾਂ ਕਾਂਗਰਸ ਦਾ ਤੇ ਆਪਣਾ ਨੁਕਸਾਨ ਹੋ ਜਾਣਾ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਸਾਰੇ ਜ਼ੋਰਦਾਰ ਤਰੀਕੇ ਨਾਲ ਇਸ ਚੋਣ ਨੂੰ ਆਪਣੀ ਚੋਣ ਸਮਝ ਕੇ ਤਕੜੇ ਤਰੀਕੇ ਨਾਲ ਇਸ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਲੜੋਗੇ ਔਰ ਕਾਂਗਰਸ ਪਾਰਟੀ ਦੀ ਇੱਕ ਵੱਡੀ ਜਿੱਤ ਇਸ ਬੰਗਾ ਹਲਕੇ ਚੋ ਕਰਕੇ ਇਸ ਦੇ ਨਾਲ ਨਵਾਂਗੜ੍ਹ ਤੇ ਨਵਾਂਗੜ੍ਹ ਤੇ ਬਲਾਚੌਰ ਦੇ ਹਲਕਿਆਂ ਦੇ ਵਿੱਚ ਤੁਸੀਂ ਵੱਡੀ ਜਿੱਤ ਕਰਕੇ ਆਪਣੇ ਆਪਣੇ ਟੈਲੀਫੋਨਾਂ ਦੇ ਰਾਹੀਂ ਆਪਣੇ ਵਟਸਐਪ ਗਰੁੱਪਾਂ ਦੇ ਰਾਹੀਂ ਆਪਣੇ ਟੈਲੀਫੋਨ ਦੇ ਰਾਹੀਂ ਦੋਸਤਾਂ ਮਿੱਤਰਾਂ ਤੱਕ ਇਸ ਕੰਦਾ ਸੁਨਿਆਜੋਗੇ ਕਿ ਆਪਾਂ ਕਾਂਗਰਸ ਪਾਰਟੀ ਨੂੰ ਤੇ ਕਾਂਗਰਸ ਪਾਰਟੀ ਦੇ ਉਸ ਪਰਿਵਾਰ ਦੇ ਬੱਚੇ ਨੂੰ ਜਿਨਾਂ ਨੇ ਕਦੇ ਕਾਂਗਰਸ ਪਾਰਟੀ ਨਾਲ ਕਦੇ ਗਦਾਰੀ ਨਹੀਂ ਕੀਤੀ ਜੇ ਕਾਂਗਰਸ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਤਾਂ ਅਸੀਂ ਸਰ ਮੇਰੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਇਮਾਨਦਾਰੀ ਦੇ ਸੱਚਾਈ ਨਾਲ ਪਾਰਟੀ ਦੇ ਹਰ ਵਰਕਰ ਦੇ ਨਾਲ ਮਿਲ ਕੇ ਤਕੜੇ ਤਰੀਕਿਆਂ ਨਾਲ ਕੰਮ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ ਤਾਂ ਕਿ ਇਲਾਕਾ ਉੱਪਰ ਜਾਵੇ ਤਾਂ ਕਿ ਇਲਾਕੇ ਦੇ ਲੋਕ ਉੱਪਰ ਜਾਣ ਜਿੱਥੇ ਤੱਕ ਗੱਲ ਮੇਰੀਆਂ ਭੈਣਾਂ ਨੇ ਕੀਤੀ ਸੀ ਬੀਬੀਆਂ ਨੇ ਅੱਜ ਜੇ ਲੱਖ ਰੁਪਏ ਦੀ ਗਰੰਟੀ ਦੀ ਗੱਲ ਆਈ ਹੈ ਤਾਂ ਰਾਹੁਲ ਗਾਂਧੀ ਦੀ ਸੋਚ ਨੇ ਦਿੱਤੀ ਹੈ ਜੇ ਐਮਐਸਪੀ ਦੀ ਗਰੰਟੀ ਆਈ ਹੈ ਤਾਂ ਰਾਹੁਲ ਗਾਂਧੀ ਦੀ ਸੋਚ ਨੇ ਖਰਗੇ ਸਾਥੀ ਸੋਚ ਲੈ ਸਾਡੀ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਤੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਦਿੱਤੀ ਹੈ ਅੱਜ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਬੀਜੇਪੀ ਦੀ ਜੋ ਸਰਕਾਰ ਚੱਲ ਰਹੀ ਹੈ ਜਿਨ੍ਹਾਂ ਨੇ 400 ਪਾਰ ਦਾ ਨਾਰਾ ਦਿੱਤਾ ਸੀ ਜਿੱਦੇ ਜਿੱਨੇ ਫੇਜ਼ਾਂ ਦੇ ਵਿੱਚ ਇਲੈਕਸ਼ਨ ਹੋਇਆ ਜਿਹੜੇ ਜਿਹੜੇ ਸੂਬੇ ਚ ਚੋਣ ਖਤਮ ਹੋਈ ਹੈ ਕੱਲੇ ਕੱਲੇ ਸੂਬੇ ਦੀ ਚੋਣ ਦੇ ਵਿੱਚ ਇਹ ਪਤਾ ਲੱਗਿਆ ਕਿ ਬੀਜੇਪੀ ਦੀ ਫੂਕਣੇ ਕਿ ਲਈ ਪਈ ਹੈ ਤੇ ਮੈਨੂੰ ਪਤਾ ਆਪਣੇ ਲੋਕਾਂ ਦੇ ਨਾਲ ਉਸ ਬੀਜੇਪੀ ਦੀ ਸਰਕਾਰ ਨੇ ਪੰਜਾਬ ਦੇ ਨਾਲ ਕਿਸ ਤਰ੍ਹਾਂ ਦਾ ਵਿਚਕਰਾ ਕੀਤਾ ਹੈ ਅੱਜ ਵਕਤ ਆ ਗਿਆ ਉਸ ਬਟਨ ਨੂੰ ਅੱਜ ਵਕਤ ਆ ਗਿਆ ਉਸ ਬਟਨ ਨੂੰ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਹੱਥ ਪੰਜੇ ਦੇ ਨੂੰ ਦਬਾ ਕੇ ਆਪਣੀ ਪਾਰਟੀ ਨੂੰ ਤੇ ਆਪਣੇ ਹਿੰਦੁਸਤਾਨ ਦੇ ਵਿੱਚ ਰਾਹੁਲ ગાંધી ਦੀ ਸਰਕਾਰ ਬਣਾਈਏ ਖਰਗੇ ਸਾਹਿਬ ਦੇ ਹੱਥ ਮਜ਼ਬੂਤ ਕਰੀਏ ਔਰ ਆਪਣੇ ਪੰਜਾਬ ਨੂੰ ਤੇ ਇਲਾਕੇ ਨੂੰ ਉਪਰ ਚੱਕਣ ਦੀ ਗੱਲ ਕਰੀਏ ਆਪਣੇ ਲੋਕਾਂ ਨੂੰ ਪਿੰਡਾਂ ਤੇ ਮਜ਼ਬੂਤ ਕਰੀਏ اپنے بچوں کا چنگا بکھ دیکھ سکیے اور میرا وعدہ ہے جو اس علاقے دے مسئلے ہوں گے اس مسئلے دی تجویز بنا کے جا جی پہلے سنگرور دا کام کیتا ہے اسی طریقے بنگے دا کہ سری نانپور صاحب حلقے دی پوری لوک سبھا دے نال جڑے ہوئے مسئلے دا ਹਾਲ ਆਪਾਂ ਮਿਲ ਕੇ ਕਰਾਂਗੇ ਔਰ ਇਸ ਗੱਲ ਦੀ ਆਵਾਜ਼ ਤੁਹਾਡਾ ਇਹ ਬੇਟਾ ਤੁਹਾਡਾ ਇਹ ਛੋਟਾ ਭਰਾ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਚੱਕੇਗਾ ਔਰ ਇਲਾਕੇ ਦੀ ਤਰੱਕੀ ਵਾਸਤੇ ਲੜਾਈ ਲੜ ਕੇ ਤੁਹਾਡੇ ਵਿੱਚ ਲੱਕ ਰੱਖੇਗਾ ਐਨੀਆ ਬੇਚਾ ਕਰਦਾ ਹੋਇਆ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਜਿੱਥੇ ਤੱਕ ਤੁਸੀਂ ਸੜਕ ਦੀ ਮੰਗ ਰੱਖੀ ਹੈ ਅੱਜ ਸ੍ਰੀ ਨਾਨਕਪੁਰ ਸਾਹਿਬ ਬੰਗਿਆਲੀ ਜਿਹੜੀ ਤੁਸੀਂ ਸੜਕ ਦੀ ਗੱਲ ਇੱਕ ਇਹ ਤੁਸੀਂ ਕਹਿਤੀ ਚਾਰ ਮੂਹੀ ਮਾਰਗ ਬਣਾਣਾ ਹੈ ਉਹਨੂੰ 4 ਲੇਨਿੰਗ ਕਰਨਾ ਹੈ ਡਿਵਾਈਡਰ ਲਾਉਣਾ ਹੈ ਸਤਵੀਰ ਜੀ ਸੂਨ ਸਾਹਿਬ ਇਹ ਤੁਸੀਂ ਗੱਲ ਰੱਖੀਏ ਇੱਕ ਸੜਕ ਦੀ ਤੁਸੀਂ ਗੱਲ ਰੱਖੀਏ ਇੱਕ ਸੜਕ ਦੀ ਇਹ ਇੱਕ ਸੜਕ ਦੀ ਗੱਲ ਆਪਾਂ ਕੱਲੀ ਨਹੀਂ ਕਰਨੀ ਇਹ ਤਾਂ ਆਪਾਂ ਕਰਾਉਣੀ ਕਰਾਉਣੀ ਹੈ ਇਸ ਤੋਂ ਇਲਾਵਾ ਜਿਹੜੀਆਂ ਇਸ ਇਲਾਕੇ ਨਾਲ ਜੁੜੀਆਂ ਸੜਕਾਂ ਹੋਣਗੀਆਂ ਚਾਹੇ ਪੰਜਾਬ ਸਰਕਾਰ ਦੇ ਦੀ ਆਉਣਗੀਆਂ ਤੇ ਚਾਹੇ ਭਾਰਤ ਸਰਕਾਰ ਦੇ ਦੀ ਆਉਣਗੀਆਂ ਤੁਹਾਡਾ ਇਹ ਆ ਤੁਹਾਡਾ ਬੇਟਾ ਹਰ ਗੱਲ ਵਾਸਤੇ ਕੱਲੀਆਂ ਸੜਕਾਂ ਦੀ ਗੱਲ ਨਹੀਂ ਹੋਰ ਵੀ ਜੋ ਇਲਾਕੇ ਤੋਂ ਵਾਲਾ ਆਊਗਾ ਕਲੀ ਕਲੀ ਚੀਜ਼ ਦੀ ਲੜਾਈ ਲੜਾਂਗੇ ਤੇਰੀ ਦਿਹਾੜੀ ਦੀ ਦਿੱਤੀ ਗਰੰਟੀ ਆਪਾਂ ਹਾਂ ਅਗਲੀ ਗਾ ਦੀ ਦਿਹਾੜੀ 500 ਮੈਂ ਤਾਂ ਕਿਹਾ ਨਰੇਗਾ ਦੀ ਗਰੰਟੀ ਦੀ ਦਿਹਾੜੀ ਦੀ ਗਰੰਟੀ ਵੀ ਕਾਂਗਰਸ ਪਾਰਟੀ ਦਿੰਦੀ ਹੈ ਤੋ ਇਸ ਕਰਕੇ ਮੈਂ ਇਹ ਜ਼ਰੂਰ ਸਮਝਦਾ ਕਿ ਆਪਾਂ ਸਾਰੇ ਮਿਲ ਕੇ ਇਸ ਇਲਾਕੇ ਨੂੰ ਅੱਗੇ ਚੱਕਣ ਵਾਸਤੇ ਇਲਾਕੇ ਦੀ ਅੱਗੇ ਤਰੱਕੀ ਵਾਸਤੇ ਕੰਮ ਕਰਾਂਗੇ ਔਰ ਆਪਣੇ ਇਲਾਕੇ ਦੇ ਨੌਜਵਾਨ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਕੰਮ ਕਰਾਂਗੇ ਐਂੀਆਂ ਬੇਜਤਿਆ ਕਰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ